ਇਹ ਹੋਰ ਚਾਚਾ ਠੀਕ ਹੈ?
ਵਧੀਆ ਵਧੀਆ, ਹਾਂ ਠੀਕ ਆ।
ਓਏ ਇੱਕ ਉਹ ਮੈਂ ਤਾਂ ਤੇਰੇ ਲਵੇ ਕੰਮ ਆਇਆ ਸੀ, ਮੈਂ ਕਿਹਾ ਚੱਲ ਵਧੀਆ ਆਪਣਾ ਉਹ ਮੁੰਡੇ ਦਾ ਕਹੀਂ ਦੇ ਕੇ ਦਾ ਯਾਰ, ਆਪਾਂ ਵਧੀਆ ਜਿਹੇ ਜਿਹਾ ਖਾਂਦੇ ਪੀਂਦੇ ਤੀ, ਚੱਲ ਉਹਦਾ ਪੁੰਨ ਖੱਟ ਲਿਆ।
ਖੱਟ ਲਿਆ, ਹਾਂ, ਉਹਦਾ ਸਿਰੇ
ਵਧੀਆ ਚੱਲ ਯਾਰ, ਉਹਦਾ ਸਿਰੇ ਲਾਤਾ।
ਨਹੀਂ ਲੋਕ ਹੀ ਆਪਾਂ ਨੂੰ ਬਦਨਾਮੀ ਦਿੰਦੇ ਵੀ ਖਾ ਪੀ ਕੇ।
ਅਗਲਾ ਕਹਿੰਦਾ ਖਾ ਪੀ ਕੇ ਨਾਲੇ ਉਹਨੂੰ ਕੋਈ ਕਰਾਇਆ ਨਹੀਂ, ਵਧੀਆ ਕੀਤਾ ਚੱਲ ਤੈਂ।
ਉਹਦਾ ਸਿਰੇ ਲਾ ਦੀ
ਉਹ ਮੈਂ ਤਾਂ ਤੈਨੂੰ ਐਂ ਕਹਿੰਦਾ ਸੀ, ਮੈਂ ਕਿਹਾ ਹੁਣ ਆਪਾਂ ਵੋਟਾਂ ਨਾਲ ਚੱਲਿਆ ਕਰਾਂਗੇ। ਵਧੀਆ ਮੈਂ ਤਿਆਰ ਬਿਆਰ ਹੋ ਕੇ ਆਇਆ, ਤੂੰ ਵੀ ਤਿਆਰ ਹੋ ਜਾ।
ਮੈਂ ਕਹਿੰਦਾ ਵੀ ਵੋਟਾਂ ਨਾਲ ਚੱਲਿਆ ਕਰਾਂਗੇ, ਬੰਦਾ ਕੋਈ ਵਧੀਆ ਦੇਖ ਕੇ ਲੀਡਰ ਚੁਣੋ।
ਉਹ ਤੇਰਾ ਖਾਣ ਪੀਣ ਬਣਿਆ ਰਹੂ।
ਖਾਣ ਪੀਣ ਮਗਰ ਨਹੀਂ ਆਪਾਂ ਜਾਣਾ।
ਕਿਉਂ?
ਆਪਾਂ ਪਿੰਡ ਦੇ ਵਿਕਾਸ ਤੇ ਪਾਣੀ ਦੀਆਂ ਨਿਕਾਸ ਖਾਤਰ, ਚੰਗੇ ਕੰਮਾਂ ਖਾਤਰ ਕੋਈ ਲੀਡਰ ਚੁਣਨਾ ਹੈ।
ਗੱਲ ਵੀ ਤੇਰੀ ਸਹੀ ਹੈ ਯਾਰ। ਜਿਹੜਾ ਕੰਮ ਕਰਦਾ ਹੈ, ਜਿਹੜਾ ਵਿਕਾਸ ਕਰਦਾ ਹੈ, ਵੀ ਉਹਦੇ ਨਾਲ ਤੁਰੋ, ਹਨਾ?
ਚੰਗੇ ਬੰਦੇ ਨਾਲ।
ਚੰਗੇ ਬੰਦੇ ਨਾਲ। ਫਿਰ ਚੰਗਾ ਬੰਦਾ ਆਪਾਂ ਦੇਖਦੇ ਆਂ, ਆਪਾਂ ਨਿਗਾਹ ਮਾਰਦੇ ਆਂ ਵੀ ਕਿਹੜੇ ਲੀਡਰ ਨੇ ਵਿਕਾਸ ਕੀਤਾ, ਕਿਹੜੇ ਨੇ ਕੀ ਕੀਤਾ,
ਹਾਂ, ਵੀ ਕੀ ਕੰਮ ਹੋ ਰਹੇ ਨੇ।
ਹਾਂ, ਹੁਣ ਤਾਂ ਫੋਟੋਆਂ ਤਾਂ ਹਰੇਕ ਲੀਡਰ ਨਾਲ ਪਵਾਈ
ਹੁਣ ਤਾਂ ਹਰੇਕ ਸਰੋਪੇ ਦੇਈ ਜਾਂਦਾ ਹੈ।
ਹਾਂ, ਆਪਾਂ ਹੁਣ ਉਹਦੇ ਨਾਲ ਹੀ ਤੁਰਾਂਗੇ ਜਿਹੜਾ ਲੀਡਰ ਵਿਕਾਸ ਕਰਦਾ ਆਪਣੇ ਪਿੰਡਾਂ ਦੇ, ਪਾਣੀ ਦੇ, ਆਪਣੇ ਘਰਾਂ ਦੇ। ਹਾਂ, ਜਿਹੜਾ ਚੰਗਾ ਬੰਦਾ, ਚੰਗੀ ਸੋਚ ਰੱਖਦਾ ਹੈ। ਆਪਾਂ ਦਾਰੂ ਮਗਰ ਜਾਂ ਪੈਸੇ ਮਗਰ ਨਹੀਂ ਜਾਣਾ।
ਉਹਦਾ ਚਾਰ ਦਿਨ ਆ ਮਗਰੋਂ ਫਿਰ 5 ਸਾਲ ਛਿੱਤਰ ਨੇ।
ਮੈਂ ਕਹਿੰਦਾ ਆਪਾਂ ਸ਼ੁਰੂ ਆਪਣੇ ਪਿੰਡ ਤੋਂ ਕਰਦੇ ਆਂ, ਆਪਾਂ ਲੋਕਾਂ ਨੂੰ ਵੀ ਇਹੀ ਰਾਏ ਦੇਵਾਂਗੇ।
ਇਹੀ ਦੇਵਾਂਗੇ ਸਭ ਨੂੰ ਵੀ ਐਂ
ਚੰਗੇ ਨੇ, ਜਿਹੜੇ ਲੀਡਰ ਨੇ ਕੰਮ ਕਰੇ ਨੇ, ਉਹਨਾਂ ਦੇ ਕੰਮ ਦੇਖੋ ਤੇ ਉਹਨਾਂ ਦੇ ਨਾਲ ਫੇਰ ਤੁਰੋ, ਜੇ ਉਹਨਾਂ ਨੇ ਕੋਈ ਕੀਤਾ ਹੈ। ਜਿਹਨੇ ਕਰੀ ਨਹੀਂ ਕੁਛ, ਉਹਦਾ ਫਾਇਦਾ।
ਉਹਦਾ ਫਾਇਦਾ ਕੀ?